ਲੁਧਿਆਣਾ 'ਚ ਉੱਨੀ ਤਰੀਕ ਨੂੰ ਜ਼ਿਮਨੀ ਚੋਣਾਂ ਨੇ ਅਤੇ ਉਸ ਤੋਂ ਪਹਿਲਾਂ ਕਈ ਲੀਡਰ ਪਾਰਟੀ ਛੱਡ ਰਹੇ ਨੇ ਤਾਂ ਕਈ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉੱਥੇ ਹੀ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਉਦੋਂ ਹੋਈ ਜਦੋਂ ਸਿਕੰਦਰ ਸਿੰਘ ਮਲੂਕਾ ਦੀ shiromani akali dal ਦੇ ਵਿੱਚ ਵਾਪਸੀ ਹੋ ਗਈ। ਇਸ ਬਾਰੇ sukhbir singh badal ਨੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ। ਸਿਕੰਦਰ ਸਿੰਘ ਮਲੂਕਾ ਦੇ akali dal ਵਿੱਚ ਜਾਣ ਤੋਂ ਬਾਅਦ ਪਾਰਟੀ ਦੇ ਕੁਝ ਆਗੂ sukhbir singh badal ਤੇ ਹੀ ਹਮਲਾਵਰ ਹੋ ਰਹੇ ਨੇ। ਦੱਸ ਦਈਏ ਕਿ ਚਰਨਜੀਤ ਸਿੰਘ ਬਰਾੜ ਨੇ sukhbir singh badal ਨੂੰ ਸਵਾਲ ਕੀਤਾ ਹੈ ਕਿ ਉਹਨਾਂ ਨੇ ਸਿਕੰਦਰ ਸਿੰਘ ਮਲੂਕਾ ਨੂੰ ਪਾਰਟੀ ਵਿੱਚੋਂ ਕਿਉਂ ਕੱਢਿਆ ਸੀ, ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਦੇ ਵਿੱਚ ਚਲੇ ਗਏ ਸਨ, ਜਿਸ ਕਰਕੇ ਤੁਸੀਂ ਉਹਨਾਂ ਨੂੰ ਪਾਰਟੀ ਵਿੱਚ ਕੱਢਿਆ ਸੀ। ਬਰਾੜ ਨੇ ਕਿਹਾ ਕਿ ਆਵੇਂ ਤਾਂ ਹਿਰਦੇ ਪਰਿਵਰਤਨ, ਜਾਵੇਂ ਤਾਂ ਦਲ ਬਦਲੂ ਹੈ। ਅੱਜ ਕੱਲ੍ਹ ਦੀ ਸਿਆਸਤ ਦੇ ਮਾਇਨੇ ਵੀ ਦਲ ਬਦਲੂ ਵਰਗਿਆਂ ਨੇ। ਬਰਾੜ ਨੇ ਸੁਖਬੀਰ ਬਾਦਲ ਵੱਲੋਂ ਮਲੂਕਾ ਦੀ ਘਰ ਵਾਪਸੀ ਕਹਿਣ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਦਾ ਸੁਖਬੀਰ ਬਾਦਲ ਧੜੇ ਦੇ ਵਿੱਚ ਚਲੇ ਜਾਣ ਨੂੰ ਘਰ ਵਾਪਸੀ ਸ਼ਬਦ ਕਹਿਣਾ ਸਿਆਸੀ ਧਰਮ ਦਾ ਅਪਮਾਨ ਹੈ। ਉਹਨਾਂ ਕਿਹਾ ਕਿ ਬਾਦਲ ਜ਼ਰੂਰ ਜਵਾਬ ਦੇਣਗੇ ਕਿ ਕੀ ਅੱਜ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਬੀਜੇਪੀ ਤੋਂ ਟਿਕਟ ਲੜ ਚੁੱਕੇ ਨੇ, ਕੀ ਉਹ ਵਾਪਸ ਆ ਗਏ ਨੇ? ਜਿਸ ਦੋਸ਼ਾਂ ਕਰਕੇ ਮਲੂਕਾ ਸਾਹਿਬ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਇਹਨਾਂ ਦਾ I T wing Daljit Cheema ਤੇ ਦੂਜੇ ਸਾਥੀ ਜੋ ਦੂਜਿਆਂ ਨੂੰ ਆਰਐਸਐਸ ਜਾਂ ਬੀਜੇਪੀ ਦੇ ਏਜੰਟ ਕਹਿੰਦੇ ਨੇ। ਅੱਜ ਸੁਖਬੀਰ ਬਾਦਲ ਨੂੰ ਸਿੱਧਾ ਸਵਾਲ ਹੈ ਕਿ ਜਿਸ ਮਲੂਕੇ ਨੂੰ ਆਰਐਸਐਸ ਬੀਜੇਪੀ ਦਾ ਏਜੰਟ ਕਹਿੰਦੇ ਰਹੇ, ਹੁਣ ਕੀ ਉਹ ਆਰਐਸਐਸ ਬੀਜੇਪੀ ਦੇ ਏਜੰਟ ਨਹੀਂ ਹਨ? ਉਸ ਦਾ ਜਵਾਬ ਜ਼ਰੂਰ ਦੇਣ। ਜ਼ਿਕਰ ਕਰ ਦਈਏ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਮਲੂਕਾ ਦੀ ਨੂੰਹ ਪਰਮਪਾਲ ਕੌਰ ਨੇ ਭਾਜਪਾ ਦੀ ਉਮੀਦਵਾਰ ਵਜੋਂ ਚੋਣਾਂ ਲੜੀਆਂ ਸੀ ਅਤੇ ਉਸ ਵੇਲੇ ਮਲੂਕਾ ਵੱਲੋਂ ਵੀ ਭਾਜਪਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ akali dal ਵੱਲੋਂ ਉਹਨਾਂ ਤੇ ਅਨੁਸ਼ਾਸਨੀ ਕਾਰਵਾਈ ਕੀਤੀ ਗਈ ਸੀ। ਮਲੂਕਾ ਦੇ ਨੂੰਹ ਪੁੱਤ ਵੱਲੋਂ ਭਾਜਪਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਦੇ akali dal ਨਾਲ ਰਿਸ਼ਤੇ ਵਿੱਚ ਖਟਾਸ ਆ ਗਈ ਸੀ, ਕਿਉਂਕਿ ਮਲੂਕਾ shiromani akali dal ਦੇ ਸੀਨੀਅਰ ਆਗੂ ਸਨ, ਪਰ ਹੁਣ ਉਹਨਾਂ ਦੀ ਵਾਪਸੀ ਨੇ ਸਿਆਸਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਵਾਪਸੀ ਮਗਰੋਂ ਵੀ ਮਲੂਕਾ ਦਾ ਵੱਖ-ਵੱਖ ਚੈਨਲਾਂ ਤੇ ਵੱਡੇ ਬਿਆਨ ਸੁਣਨ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਸੀ ਕਿ ਮੇਰਾ ਪਾਰਟੀ ਨਾਲ ਰਾਬਤਾ ਕਦੇ ਨਹੀਂ ਟੁੱਟਿਆ ਸੀ। ਮਜੀਠੀਆ ਤੇ ਸੁਖਬੀਰ ਬਾਦਲ ਵਰਗੇ ਸੀਨੀਅਰ ਆਗੂਆਂ ਨਾਲ ਮੇਰੀ ਗੱਲਬਾਤ ਚੱਲਦੀ ਰਹੀ। ਮੇਰੀ ਸਾਰੀ ਉਮਰ ਇੱਥੇ ਹੀ ਗੁਜ਼ਰੀ ਹੈ ਤੇ ਇਸ ਤੋਂ ਬਿਨਾਂ ਮੇਰਾ ਕਿਤੇ ਹੋਰ ਮਨ ਨਹੀਂ ਲੱਗਦਾ। ਲੋਕ ਚਾਹੁੰਦੇ ਨੇ ਕਿ ਅਕਾਲੀਆਂ ਦੀ ਸਰਕਾਰ ਆਵੇ, ਇਸ ਲਈ ਹਿੱਤ ਨੂੰ ਮੁੱਖ ਰੱਖਦੇ ਹੋਏ ਮੈਂ ਇਹ ਕਦਮ ਚੁੱਕਿਆ। ਬਾਕੀਆਂ ਨੂੰ ਵੀ ਇਸ ਤੇ ਸੋਚ ਵਿਚਾਰਨ ਕਰਨੀ ਚਾਹੀਦੀ ਹੈ, ਤਾਂ ਹੀ ਏਕਤਾ ਹੋਵੇਗੀ। ਇੱਕ ਤਰ੍ਹਾਂ ਤੋਂ ਬਾਗੀਆਂ ਨੂੰ ਵੀ ਸੁਨੇਹਾ ਲਾਉਂਦੇ ਨਜ਼ਰ ਆਏ ਸੀ ਕਿ ਇਕਜੁੱਟ ਹੋਣ ਦੀ ਲੋੜ ਹੈ। ਉਹਨਾਂ ਨੇ ਕਿਹਾ ਸੀ ਬਾਦਲ ਤੇ ਮੈਂ ਦੋਵਾਂ ਨੇ ਗਲਤੀਆਂ ਮੰਨੀਆਂ ਨੇ, ਕਿਸੇ ਸ਼ਰਤ ਤੋਂ ਬਿਨਾਂ ਮੇਰੀ ਵਾਪਸੀ ਹੋਈ ਹੈ ਤੇ ਮੇਰੇ ਨੂੰਹ ਪੁੱਤਰ akali dal ਦੇ ਵਿੱਚ ਆਉਣਗੇ ਜਾਂ ਨਹੀਂ, ਇਸ ਬਾਰੇ ਫਿਲਹਾਲ ਮੈਂ ਕੁਝ ਨਹੀਂ ਕਹਿ ਸਕਦਾ। ਤੇ ਬਾਗੀਆਂ ਨੂੰ ਬੇਨਤੀ ਕਰਦੇ ਹੋਏ ਇਹਨਾਂ ਨੇ ਕਿਹਾ ਸੀ ਕਿ ਏਕੇ 'ਚ ਭਲਾਈ ਹੈ, ਵਖਰੇਵਿਆਂ ਦਾ ਲੋਕ ਫਾਇਦਾ ਹੀ ਚੁੱਕਦੇ ਨੇ। ਇਸ ਤੋਂ ਇਲਾਵਾ ਜਦੋਂ ਬਾਦਲ ਤੇ ਇਆਲੀ ਦੇ ਟਕਰਾਅ ਬਾਰੇ ਸਵਾਲ ਕੀਤੇ ਗਏ ਸੀ ਤਾਂ ਮਲੂਕਾ ਨੇ ਕਿਹਾ ਸੀ ਕਿ ਟਕਰਾਅ ਤਾਂ ਹੁੰਦੇ ਰਹਿੰਦੇ ਨੇ, ਪਰ ਅੰਤ ਦੇ ਵਿੱਚ ਸਭ ਨੇ ਇਕੱਠੇ ਹੀ ਹੋ ਜਾਣਾ ਹੈ। ਇਸ ਵਾਪਸੀ ਤੇ ਵਿਰਸਾ ਸਿੰਘ ਵਲਟੋਹਾ ਨੇ ਵੀ ਫੇਸਬੁੱਕ ਤੇ ਵਧਾਈਆਂ ਪਾਈਆਂ ਸੀ ਤੇ ਕਈ ਵੱਡੀਆਂ ਗੱਲਾਂ ਆਖੀਆਂ ਸੀ ਤੇ ਕਿਹਾ ਸੀ ਕਿ ਇਸ ਹਫ਼ਤੇ ਦੇ ਵਿੱਚ ਹੀ ਤਿੰਨ ਸਾਬਕਾ ਮੰਤਰੀਆਂ ਅਤੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਪ੍ਰਧਾਨ ਦੀ akali dal 'ਚ ਵਾਪਸੀ ਸ਼ੁਭ ਲੱਛਣ ਹੈ। ਹੁਣ ਇਸ ਵਾਪਸੀ ਮਗਰੋਂ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਜੋ ਬਾਗੀ ਧੜਾ ਹੈ ਉਸ ਦੇ ਚਰਨਜੀਤ ਬਰਾੜ ਨੇ ਵੱਡੀਆਂ ਗੱਲਾਂ ਆਖੀਆਂ ਨੇ। ਉਹਨਾਂ ਨੇ ਕੀ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਕੁਝ ਮੀਡੀਆ ਵਾਲੇ ਸੱਜਣਾ ਨੇ ਬੜੇ ਅਹ, ਸਵਾਲ ਪੁੱਛੇ ਕਿ ਸ਼ਾਹ ਸਿਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਚਲੇ ਗਏ ਆ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਹਿਬ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ 'ਚ ਬੈਠੇ ਨੇ, ਸਾਡੇ ਕਿਸੇ ਮੀਟਿੰਗ 'ਚ ਨਹੀਂ ਆਏ। ਭਰਤੀ ਕਮੇਟੀ ਨੇ ਅਠਾਰਾਂ ਮਾਰਚ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ। ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਖਬੀਰ ਸਿੰਘ ਬਾਦਲ ਨਾਲ ਜਾਣ ਦਾ, ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ। ਵ- ਵਸਦੇ ਰਹਿਣ, ਆਬਾਦ ਰਹਿਣ, ਤਰੱਕੀਆਂ ਮਾਣਨ, ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ। ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ shiromani akali dal ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ? ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ। ਮੇਰਾ ਅੱਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫਲਾਣੇ ਆਰਐਸਐਸ ਨਾਲ ਮਿਲ ਗਏ, ਫਲਾਣੇ ਬੀਜੇਪੀ ਨਾਲ ਮਿਲ ਗਏ। ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਆ ਉਹ ਬੀਜੇਪੀ 'ਚ ਬੈਠੇ ਆ। ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਤੇ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ? ਅੱਜ ਕੀ ਆਰਐਸਐਸ ਤੇ ਬੀਜੇਪੀ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਬਜ਼ੇ ਕਰਵਾ ਰਹੀ ਹੈ, ਕੀ ਅੱਜ ਉਹ ਗੱਲ ਹੁਣ ਪਿੱਛੇ ਹਟ ਗਈ ਹੈ? ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਂਦੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪਏਗਾ ਕਿ ਅੱਜ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ shiromani akali dal ਜਿਹੜਾ ਕਿ ਕਬਜ਼ਾ ਕੇ ਰੱਖਿਆ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਉਹ ਫੈਸਲੇ ਲੈ ਰਹੇ ਹੋ। ਇਸ ਕਰਕੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਚੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ, ਅੱਜ ਉਹ ਬੀਜੇਪੀ ਨਾਲ ਸਬੰਧ ਟੁੱਟੇ ਕਿ ਜੁੜੇ, ਇਹ ਮੇਰਾ ਖਿਆਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਹੈ। ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਭਕਾਮਨਾਵਾਂ। ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ 'ਚ ਬੈਠੇ ਸਨ, ਇਸ ਚੀਜ਼ ਨੂੰ ਜ਼ਰੂਰ ਘੋਖ ਲੈਣ ਤੇ ਭਰਤੀ ਦਾ ਕੰਮ ਉਹਨਾਂ ਨੇ ਸ਼ੁਰੂ ਨਹੀਂ ਸੀ ਕੀਤਾ।